ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Most welcome happy ਸੀਮ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਬਲੌਗ ਆ, ਨਰੋਈ ਸਿਹਤ ਕੈਂਪ Sanjeev Setia ਜੀ ਵੱਲੋਂ ਲਗਾਇਆ ਗਿਆ ਫਤਿਹਗੜ੍ਹਸਾਹਿਬ। ਤੇ ਅੱਜ ਦੇ ਕੈਂਪ ਵਿੱਚ ਤੁਹਾਨੂੰ ਦਿਖਾਵਾਂਗੇ ਜਿਨ੍ਹਾਂ ਨੂੰ ਨਰੋਈ ਸਿਹਤ ਦੇ ਨੁਸਖੇ ਵਰਤ ਕੇ ਅਪਣਾ ਕੇ ਠੀਕ ਹੋਏ ਆ ਜਿਹੜੇ ਮਰੀਜ਼, ਉਹ ਆਪਣੀ ਜ਼ੁਬਾਨੋਂ ਦੱਸਣਗੇ ਵੀ ਕਿੱਦਾਂ ਠੀਕ ਹੋਏ ਤੇ ਕੀ ਸਾਨੂੰ ਇਹਦਾ ਲਾਭ ਹੋਇਆ। ਤੇ ਇੱਥੇ ਜਿਹੜਾ ਹੈਗਾ ਜੜੀ ਬੂਟੀਆਂ ਦੇਸੀ, ਉਹ ਸਾਰੀਆਂ ਇੱਥੇ ਫ੍ਰੀ ਵੰਡੀਆਂ ਜਾ ਰਹੀਆਂ ਦਵਾਈਆਂ ਮਰੀਜ਼ਾਂ ਨੂੰ। ਤੇ ਜਿਨ੍ਹਾਂ ਮਰੀਜ਼ਾਂ ਦੀ ਧਰਨ ਪੱਕੀ ਹੋਈ ਸੀ, ਉਹਨਾਂ ਮਰੀਜ਼ਾਂ ਦੀ ਧਰਨ ਕੱਢੀ ਸਾਡੀ ਨਰੋਈ ਸਿਹਤ ਟੀਮ ਵੱਲੋਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ ਦੇ ਵਿੱਚ, ਦੇਖੋ।
ਕੋਈ ਖਰਚਾ ਨਹੀਂ, ਕੋਈ ਦਵਾਈ ਨਹੀਂ, ਕੋਈ ਪੈਸਾ ਨਹੀਂ, ਕੋਈ ਖਰਚਾ ਨਹੀਂ। ਪਤਲੇ ਹੋ ਜਾਓ, ਚਿਹਰੇ ਚਮਕਾ ਲਓ, ਢਿੱਡ ਅੰਦਰ, ਜਿਹਦਾ ਸਰੀਰ ਕਮਜ਼ੋਰ ਹੈ, ਉਹ ਸਰੀਰ ਤਗੜਾ ਬਣਾ ਲਓ। ਬੀਪੀ ਠੀਕ, ਸ਼ੂਗਰ ਠੀਕ, ਥਾਇਰਾਇਡ ਠੀਕ, ਗੋਡੇ ਠੀਕ।
ਹਰ ਤਰ੍ਹਾਂ ਦੀਆਂ ਬਿਮਾਰੀਆਂ ਠੀਕ, ਠੀਕ, ਠੀਕ।
ਕੈਂਪ ਵਿੱਚ ਆ ਕੇ ਮਰੀਜ਼ਾਂ ਨੇ ਆਪਣੀਆਂ ਜਿਹੜੀਆਂ ਬਿਮਾਰੀਆਂ ਆਪ ਦੱਸੀਆਂ ਉਹਨਾਂ ਨੇ ਆਪਣੇ ਇਲਾਜ ਦੇ ਲਈ। ਜਿਹੜੇ ਠੀਕ ਹੋਏ ਉਹਨਾਂ ਨੇ ਵੀ ਆਪਣੇ ਬਾਰੇ ਦੱਸਿਆ। ਤੇ ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ ਦੇ ਵਿੱਚ, ਦੇਖੋਗੇ ਤੁਸੀਂ। ਸਟਾਲ ਤੇ ਨਰੋਈ ਸਿਹਤ ਬੁੱਕ, ਪੈਂਪਲੇਟ ਤੇ ਇਹ ਜਿਹੜੀ ਦੇਸੀ ਸਾਬਣ, ਇਹ ਚਰਾਇਤਾ ਹੋ ਗਿਆ ਆਪਣਾ ਤੇ ਜਾਦੂਈ ਬੂਟੀ, ਇਹ ਸਾਰੀਆਂ ਸਟਾਲ ਤੇ ਫ੍ਰੀ ਦਿੱਤੀਆਂ ਜਾਂਦੀਆਂ ਸੀ। ਇਹ ਜਿਹੜਾ ਕੈਂਪ ਸੀ 3 ਦਿਨ ਚੱਲਿਆ, 26, 27, 28 ਤੱਕ ਫ੍ਰੀ ਚੱਲਿਆ।
ਵੱਡੀ ਗੱਲ ਨਹੀਂ ਹੈਗੀ, ਬੇਫਿਕਰ ਹੋ ਜਾ, ਇਹਦਾ ਹੋ ਗਿਆ ਹੱਲ ਤੇਰੇ ਚਿਹਰੇ ਚੂਹਰੇ ਦਾ। ਜਦੋਂ ਵੀ ਸਾਡੇ ਸਰੀਰ ਦੇ ਵਿੱਚ ਨਾ ਕਦੇ ਗੈਸ ਬਣਦੀ ਹੈ, ਤੇਜ਼ਾਬ ਬਣਦਾ ਹੈ, ਉਹ ਸਾਨੂੰ ਇੰਨਾ ਜ਼ਿਆਦਾ ਤੰਗ ਨਹੀਂ ਕਰਦਾ ਵੀ ਸਾਡੇ ਦਰਦ ਹੋਵੇ ਜਾਂ ਸਾਨੂੰ ਐਵੇਂ ਲੱਗੇ ਵੀ ਸਾਨੂੰ ਲੂਜ਼ ਮੋਸ਼ਨ ਵੀ ਨਹੀਂ ਹੋਏ ਵੇ, ਜਾਂ ਸਾਨੂੰ ਇਹ ਲੱਗੇ ਵੀ ਸਾਡੀ ਪਿੰਡਲੀਆਂ ਵੀ ਜ਼ੋਰ ਨਾਲ ਦਰਦ ਨਹੀਂ ਕਰਦੀਆਂ, ਤਾਂ ਇਹ ਨਾ ਸਮਝਿਆ ਕਰੋ ਵੀ ਸਾਡੇ ਧਰਨ ਨਹੀਂ ਪਈ ਹੋਈ। ਧਰਨ ਦੋ ਤਰ੍ਹਾਂ ਦੀ ਹੈ, ਇੱਕ ਵੱਡੀ ਜਿਹੜੀ ਬੰਦੇ ਨੂੰ ਮੇਲਣ ਲਾ ਦਿੰਦੀ ਹੈ, ਇਕੱਠਾ ਕਰ ਦਿੰਦੀ ਹੈ ਬੰਦੇ ਨੂੰ। ਟੀਕੇ ਲਵਾਉਂਦੇ ਆ ਲੋਕ ਪੇਨ ਕਿਲਰ ਹਨਾ, ਉਹ ਫਿਰ ਗੁਰਦੇ ਖਰਾਬ ਕਰ ਦਿੰਦੇ ਆ ਬੰਦੇ ਦੇ, ਤਾਂ ਹੋਰ ਦਵਾਈਆਂ 'ਚ ਪੈ ਜਾਂਦਾ ਬੰਦਾ। ਦੂਸਰੀ ਧਰਨ ਹੁੰਦੀ ਹੈ ਛੋਟੀ ਧਰਨ, ਜਿਹੜੀ ਕਿ ਹੁਣ ਆਪਣੇ ਭਾਈ ਸਾਹਿਬ ਦੇ ਪਈ ਵੀ ਹੈ। ਇਹਨੂੰ ਚੈੱਕ ਕਿਵੇਂ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਬੰਦਾ ਦੱਸੂਗਾ ਆਪ ਵੀ ਮੇਰੇ ਗੈਸ ਕਬਜ਼ ਬਣਦਾ ਹੈ, ਮੈਨੂੰ ਕਨਸਟੀਪੇਸ਼ਨ, ਮੈਨੂੰ ਕਬਜ਼ ਰਹਿੰਦੀ ਹੈ। ਜਿਹਨੂੰ ਕਬਜ਼ ਰਹਿੰਦੀ ਹੈ ਤਾਂ ਸਮਝ ਲਓ ਯਕੀਨਨ ਉਹਦੇ 90% ਜੇ ਉਹ ਪੰਜਾਬੀ ਹੈ ਤੇ ਧਰਨ ਹੈਗੀ ਹੋਈ ਹੈ, ਕਿਉਂਕਿ ਪੰਜਾਬੀ ਬੰਦਾ ਖਾਣੇ ਦੇ ਵਿੱਚ ਲਸਣ ਦੀ, ਗਰਮ ਚੀਜ਼ਾਂ ਦੀ ਵਰਤੋਂ ਬਹੁਤ ਕਰਦਾ ਹੈ। ਤੁਸੀਂ ਚੈੱਕ ਕਿਵੇਂ ਕਰਨਾ ਹੈ?
ਮੈਨੂੰ ਕਬਜ਼ ਨਹੀਂ ਹੈਗੀ ਜਮਾਂ ਹੀ।
ਕੋਈ ਨਹੀਂ, ਗੈਸ ਕਬਜ਼ ਕਾਰਨ ਹੀ ਹੁੰਦੀ ਹੁੰਦੀ ਹੈ।
ਗੈਸ ਹੋ ਜਾਂਦੀ ਹੈ।
ਕੋਈ ਦੱਸੂ ਕਿਵੇਂ ਬਣਦੀ ਹੈ।
ਹੁਣ ਆਪਾਂ ਚੈੱਕ ਕਿਵੇਂ ਕਰਨਾ ਹੈ? ਐਵੇਂ ਸਿੱਧਾ ਪਾ ਲੈਣਾ ਹੈ। ਆਪਾਂ ਜਦੋਂ ਦੇਖਣਾ ਵੀ ਆਹ ਜਿਹੜੇ ਅੰਗੂਠੇ ਨੇ, ਇਹ ਇੱਕ ਸੇਧ 'ਚ ਹੋਣੇ ਚਾਹੀਦੇ ਨੇ। ਜੇ ਉੱਚਾ ਨੀਵਾਂ ਹੈ, ਤਾਂ ਸਮਝ ਲਓ ਇਹਦੇ ਨਾਲ ਬਾਈ ਦੇ ਛੋਟੀ ਧਰਨ ਹੈ ਜਾਂ ਕੋਈ ਵੀ ਸਰੀਰ ਹੈਗਾ। ਇਹਨੂੰ ਆਪਾਂ ਠੀਕ ਕਿਵੇਂ ਕਰਨਾ ਹੈ? ਘਰ 'ਚ ਕੱਢਣੀ ਸਿੱਖ ਲਓ, ਚਾਹੇ ਬੱਚਾ, ਬੁੱਢਾ, ਲੇਡੀ ਹੈ, ਚਾਹੇ ਕੋਈ ਵੀ ਹੈ, ਇਹਨੂੰ ਸਿੱਖ ਲਓ, ਤੁਹਾਨੂੰ ਕਿਸੇ ਵੈਦ ਹਕੀਮ ਕੋਲ ਜਾਣ ਦੀ ਲੋੜ ਨਹੀਂ ਪੈਣੀ। ਐ ਇਹਨੂੰ ਇੱਥੋਂ ਫੜ ਲੈਣਾ, ਇਹਨੂੰ ਲੱਕ ਦੀ ਸੇਧ 'ਚ ਐ ਲੱਤ ਨੂੰ ਸਿੱਧਾ ਰੱਖੋ ਕਰਕੇ, ਬਸ 3 ਸਕਿੰਟ ਰੋਕ ਲਓ, ਇਹਨੂੰ ਫਿਰ ਥੱਲੇ ਲਿਆਓ।
ਇਹ ਕਹਿੰਦੇ ਆ।
ਆਹ ਉਹੀ ਬਾਈ ਹੈ, ਉਹੀ ਇਹਦੇ ਅੰਗੂਠੇ ਨੇ। ਹੁਣ ਤੁਹਾਨੂੰ ਲੱਗਦਾ ਵੀ ਉੱਚੇ ਨੀਵੇਂ ਹੈਗੇ ਨੇ ਇਹ?
ਨਹੀਂ।
ਨਹੀਂ ਹੈਗੇ ਨਾ। ਜੇ ਹੁਣ ਇਹ ਮੈਨੂੰ ਵੀਰ ਕਹਿੰਦੇ ਸੀ ਮੇਰੇ ਧਰਨ ਨਹੀਂ ਹੈਗੀ, ਪਰ ਸਾਨੂੰ ਪਤਾ ਸਾਡੇ ਤਰੀਕੇ ਵਾਲੀ ਹੈਗੀ ਸੀ ਧਰਨ ਬਾਈ ਦੇ। ਇੱਕ ਹਫ਼ਤੇ ਤੱਕ ਇਹਨਾਂ ਨੂੰ ਆਪ ਹੀ ਪਤਾ ਲੱਗ ਜੂਗਾ। ਜਦੋਂ ਨਰੋਈ ਸਿਹਤ ਦੀਆਂ ਸਾਵਧਾਨੀਆਂ ਵਰਤਣਗੇ, ਨੁਕਤੇ ਵਰਤਣਗੇ, ਲਸਣ ਖਾਣਾ ਬੰਦ ਕਰ ਦੇਣਗੇ, ਜਿਹੜੇ ਵੀ ਕੋਈ ਘਰੇ ਕਾਜੂ ਬਦਾਮ ਜੋ ਵੀ ਖਾਈ ਜਾਂਦੇ ਆਪਾਂ, ਅਖਰੋਟ ਵਗੈਰਾ ਯੂਟਿਊਬਾਂ ਤੋਂ ਦੇਖ ਕੇ ਗਰਮ ਚੀਜ਼ਾਂ ਹਨਾ, ਜਿਨ੍ਹਾਂ ਦੀ ਲੋੜ ਨਹੀਂ ਹੈਗੀ ਪੰਜਾਬੀ ਸਰੀਰਾਂ ਨੂੰ। ਇੱਕ ਮਹੀਨੇ ਬਾਅਦ ਇਹਨਾਂ ਦੇ ਚਿਹਰੇ ਦੀ ਰੰਗਤ ਦਾ ਫਰਕ ਪੈ ਜੂ, ਇਹਨਾਂ ਦੀ ਜਿਹੜੀ ਗੈਸ ਬਣਦੀ ਹੈ, ਤੇਜ਼ਾਬ ਬਣਦਾ, ਖਤਮ ਹੋ ਜੂ। ਤੇ ਨਰੋਈ ਸਿਹਤ ਦਾਅਵਾ ਕਰਦੀ ਹੈ ਇਸ ਗੱਲ ਦਾ ਵੀ ਤੁਹਾਡੇ ਧਰਨ ਨਿਕਲੀ ਹੋਣੀ ਚਾਹੀਦੀ ਹੈ, ਸਾਵਧਾਨੀ ਤੁਸੀਂ ਨਰੋਈ ਸਿਹਤ ਦੀਆਂ ਵਰਤਦੇ ਹੋਣੀ ਚਾਹੀਦੀ ਹੈ। ਜਿਹੜੇ ਨਵੇਂ ਫਾਰਮੂਲੇ ਬਣਾਏ ਨੇ ਅਸੀਂ, ਨਾ ਤੁਹਾਡੇ ਗੈਸ ਰਹੇ, ਨਾ ਕਬਜ਼ ਰਹੇ, ਨਾ ਤੁਹਾਡੇ ਸਰੀਰ ਦੇ ਵਿੱਚ ਕੜੇਲਾਂ ਪੈਣ। ਪਾਸਾ ਲੈ ਕੇ ਨਾ ਉੱਠ ਖੜੋ, ਪਾਸਾ ਜਿੱਧਰ ਨੂੰ ਮਰਜ਼ੀ ਉੱਠ ਖੜੋ, ਪੈਰਾਂ ਭਾਰ ਬਹਿ ਜਾਓ, ਐਵੇਂ ਪੈਰਾਂ ਭਾਰ ਬਹਾ ਲੈਣਾ ਧਰਨ ਕੱਢਣ ਤੋਂ ਬਾਅਦ। ਪਾਣੀ ਦਿਓ ਇਹਨਾਂ ਨੂੰ ਦੋ ਘੁੱਟਾਂ।
ਪੰਜੀਰੀ ਨਾਲ ਤੁਹਾਨੂੰ ਫਾਇਦਾ ਨਹੀਂ ਹੋਣਾ, ਨੁਕਸਾਨ ਹੋਏਗਾ। ਤੁਹਾਨੂੰ ਲੋੜ ਕਾਹਦੀ ਹੈ? ਗੰਨੇ ਦੇ ਜੂਸ ਦੀ।
ਐ ਦੋ ਘੁੱਟਾਂ ਪਾਣੀ ਦੀਆਂ ਪਿਆ ਦੇਣੀਆਂ।
ਚੈਨਲ ਦੇ ਉੱਤੇ ਦੇਖ ਕੇ ਮੇਰੇ ਨਾਂ ਦੇ ਉੱਤੇ
2-4 ਸਕਿੰਟਾਂ ਬਾਅਦ ਬਸ ਉੱਠ ਖੜੋ ਬਾਈ।
ਸਮਝ ਗਏ? ਉਹ ਮੇਰੀ ਫੋਟੋ ਹੋਏਗੀ ਤੇ ਉਹੀ ਕਰਨਾ।
ਇਸ ਤਰੀਕੇ ਨਾਲ ਧਰਨ ਕੱਢੀ ਜਾਂਦੀ ਆ।
ਸਾਰੀ ਰਹਿਤਾ ਨਾਲ ਉਹ ਲਸਣ ਨਹੀਂ ਖਾਣਾ ਹੁੰਦਾ, ਬਿਮਾਰੀਆਂ ਦਾ ਘਰ ਹੈ ਲਸਣ। ਐਵੇਂ ਕਦੇ ਕਦੇ ਪਾ ਲਿਆ, ਉਹ ਵੀ ਬਿਮਾਰੀ ਹੈ, ਹੈ ਹੀ ਬਿਮਾਰੀ।
ਇਹ ਬਾਬਾ ਜੀ ਆਏ, ਇਹਨਾਂ ਨੇ ਵੀ ਦੱਸਿਆ ਵੀ ਅਸੀਂ ਨਰੋਈ ਸਿਹਤ ਦੇ ਨੁਸਖੇ ਅਪਣਾ ਕੇ ਕਿਵੇਂ ਠੀਕ ਹੋਏ। ਇਹਨਾਂ ਦੀ ਜ਼ੁਬਾਨੋਂ ਸੁਣੋ ਤੁਸੀਂ ਵੀ।
ਉਹ ਕਰ ਲਓ ਤੁਸੀਂ ਆਪੇ ਬਾਅਦ ਚ ਕਰ ਲਓ।
ਬਾਬਾ ਜੀ, ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਦੇ ਹੋ ਤੁਸੀਂ?
ਸਾਰੀਆਂ ਸਾਵਧਾਨੀਆਂ ਵਰਤਿਆ, ਇੱਕ ਮੈਂ ਉਹ ਨਹੀਂ ਵਰਤਿਆ।
ਹਾਂਜੀ।
ਆਪਣੇ
ਸਰੋਂ ਦੇ ਤੇਲ ਦੀ?
ਮਸਾਲੇ ਨਹੀਂ ਵਰਤੇ, ਸਰੋਂ ਦਾ ਤੇਲ ਵਰਤਦਾ। ਮੇਰੇ ਮੋਢੇ ਦੁਖਦੇ ਸੀ, ਆਹ ਦੁਖਦੇ ਸੀ।
ਹਾਂਜੀ।
ਕੁਰਲੀ ਕਰਦਾ ਹੁੰਦੇ ਤਾਂ ਮੇਰੇ ਕਿਧਰੇ ਮੋਢੇ ਗਏ, ਕਿਧਰੇ ਗੋਡੇ ਗਏ।
ਸਹੀ ਹੋ ਗਏ ਮਤਲਬ ਤੁਸੀਂ?
ਹਾਂ, ਜਮਾਂ ਸਹੀ ਹੋ ਗਿਆ।
ਵਧੀਆ।
ਹੁਣ ਮੈਂ ਇਕੱਲਾ ਜਾਣਾ, ਘਰ ਦੇ ਮੈਨੂੰ ਆਉਣ ਨਹੀਂ ਦਿੰਦੇ ਸੀ। ਮੈਨੂੰ ਇੰਨੀ ਐਨਰਜੀ ਹੋਈ, ਮੈਂ ਇਕੱਲਾ ਆਇਆ, ਇਕੱਲਾ।
ਲਓ, ਮੇਰੇ ਨਾਲ ਫੋਟੋ ਕਰਾ। ਇਹ 70 ਸਾਲ ਦੇ ਹੋ ਕੇ ਹੁਣ ਇਕੱਲੇ ਆਏ ਆ ਐਡੇ ਰਸ਼ ਦੇ ਵਿੱਚ। ਔਰ ਮੈਨੂੰ ਯਾਦ ਆਂਦੇ, ਹਨਾ ਜੀ? ਐ ਕਰੋ, ਇਹਨਾਂ ਨੂੰ ਨਾ 50 ਕੁ ਪੀਸ।